ਸਾਡੇ ਪਿੰਡ ਜਿਹੜੀ ਮਠਿਆਈਆਂ
ਨਹੀਂ ਜੀ, ਨਹੀਂ, 2 ਮਿੰਟ, 2 ਮਿੰਟ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਵੀਰ ਸਿੰਘ।
ਅੱਜ ਸਰਕਾਰੀ ਵਿਭਾਗ ਆਇਆ ਸੀਗਾ, ਹਲਵਾਈ ਦੇ ਸੈਂਪਲ ਭਰੇ ਆ ਦੁਕਾਨ ਦੇ ਵਿੱਚੋਂ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਸੈਂਪਲ ਤਾਂ ਭਰੇ ਗਏ ਆ ਜੀ, ਪਰ ਉਹਦੀ ਛੱਤ ਤੋਂ ਇੱਕ ਅੱਧਾ ਗੱਟਾ ਯੂਰੀਆ ਸੁੱਕਾ ਦੁੱਧ ਈਜ਼ੀ ਤੇ ਦੋ ਛੋਟੀਆਂ ਛੋਟੀਆਂ ਸ਼ੀਸ਼ੀਆਂ ਤੇ ਹੋਰ ਕੈਮੀਕਲ ਫੜੇ ਗਏ ਨੇ, ਜਿਹੜੇ ਕਿ ਸਭ ਤੋਂ ਪਹਿਲਾਂ ਮੈਂ ਸੀ ਤੇ ਮਨਦੀਪ ਸਿੰਘ ਰੈਂਕੂ।
ਜੀ। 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 ਜੀ, ਜੀ। ਜੀ। ਜੀ।
ਇਹਨਾਂ ਦਾ ਹੈਲਥ ਕਲੱਬ ਚੱਲਦਾ, ਜਿੰਨੇ ਵੀ ਹੈਲਥ ਕਲੱਬ ਵਾਲੇ ਮੁੰਡੇ ਨੇ ਵੇਟ ਚੱਕਦੇ ਆ, ਉਹ ਇੱਥੋਂ ਪਨੀਰ ਲੈ ਕੇ ਜਾਂਦੇ ਨੇ।
ਜੀ। ਜੀ।
ਬਾਕੀ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ ਛੋਟੇ, ਉਹਨਾਂ ਨੂੰ ਅਸੀਂ ਮਠਿਆਈ ਦਿੰਨੇ ਆ।
ਜੀ।
ਜੇ ਇਦਾਂ ਦੀਆਂ ਯੂਰੀਆ ਜਾਂ ਈਜ਼ੀ ਸਰਫ ਵਗੈਰਾ ਇਹਦੇ ਕੁਝ ਪਾਇਆ ਜਾਂਦਾ ਮਠਿਆਈਆਂ 'ਚ, ਤਾਂ ਉਹ ਕਿੰਨਾ ਘਾਤਕ ਆ।
ਜੀ।
ਸੋ ਅਸੀਂ ਤਾਂ ਸਾਰੇ ਪਿੰਡ ਨੂੰ, ਇਲਾਕੇ ਨੂੰ ਬੇਨਤੀ ਕਰਦੇ ਆ, ਬਾਹਰਲੇ ਲੋਕ ਵੀ ਇੱਥੋਂ ਮਠਿਆਈਆਂ ਲੈ ਕੇ ਜਾਂਦੇ ਆ, ਇਹ ਜਿਹੇ ਬੇਈਮਾਨ ਦੁਕਾਨਦਾਰਾਂ ਤੋਂ ਬਚੋ, ਵੀ ਹੋ ਸਕਦਾ ਤਾਂ ਆਪਦਾ ਆਪ ਤਿਆਰ ਕਰਕੇ ਖਾਓ, ਵੀ ਅੱਜ ਕੱਲ ਕਿਸੇ ਤੇ ਯਕੀਨ ਵਾਲਾ ਸਮਾਂ ਨਹੀਂ ਰਿਹਾ।
ਜੀ।
ਬਾਈ ਜੀ, ਲਗਾਤਾਰ 20 ਸਾਲ ਤੋਂ ਇੱਥੇ ਇਹ ਦੁਕਾਨ ਆ ਜੀ, ਤੇ ਤੁਹਾਨੂੰ ਪਹਿਲਾਂ ਕਿਸੇ ਨੇ ਸੂਚਿਤ ਨਹੀਂ ਕੀਤਾ ਜਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜੀ ਇਹਦੇ ਬਾਰੇ?
ਇਹ ਤਾਂ ਜੀ ਹੁਣ ਜਿਵੇਂ ਹੁਣ ਅਸੀਂ ਸੁਣਦੇ ਆ ਰਹੇ ਹਾਂ, ਵੱਖ-ਵੱਖ ਬੰਦਿਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਕਿਸੇ ਦੀਆਂ ਰਸਗੁੱਲਿਆਂ ਦੀਆਂ, ਲੱਡੂਆਂ ਦੀਆਂ ਵੀ ਖੱਟੇ ਨੇ, ਉਹ ਚੱਲ ਇਹ ਆਪਦੇ ਪੱਧਰ ਤੇ ਮੁਕਾ ਦਿੰਦਾ ਜੀ। ਕੁਝ ਸਾਡੇ ਪਿੰਡ ਦੇ ਵੀ ਬੰਦੇ ਸੀਗੇ, ਇੱਥੇ ਦੁੱਧ ਪਾਉਂਦੇ ਸੀ, ਉਹਨਾਂ ਦੀ ਸ਼ਹਿ ਤੇ ਇਹ ਕੰਮ ਕਰਦਾ ਸੀਗਾ।
ਜੀ, ਜੀ, ਜੀ।
ਉਹਨਾਂ ਕੋਲੇ ਪਸ਼ੂ ਤਾਂ ਜੀ ਪੰਜ ਪੰਜ ਆ।
ਜੀ।
ਤੇ ਦੁੱਧ ਪਾਉਂਦੇ ਆ ਕੁਆਂਟਲ ਕੁਆਂਟਲ।
ਅੱਛਾ, ਪਸ਼ੂ ਪੰਜ ਆ, ਜੀ।
ਦੁੱਧ ਕਿੱਥੋਂ ਆਉਂਦਾ ਬਾਈ? ਕਿੱਥੋਂ ਬਣਦਾ ਦੁੱਧ?
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਸਿੰਘ ਰਿੰਕੂ, ਏਸ਼ੀਆ ਚੈਂਪੀਅਨ ਜੀ।
ਤੁਸੀਂ ਇੱਥੋਂ ਹੀ ਪਿੰਡ ਦੇ ਵਸਨੀਕ?
ਇੱਥੋਂ ਪਿੰਡ ਦੇ ਵਸਨੀਕ ਆ ਜੀ।
ਠੀਕ ਹੈ ਜੀ।
ਅਸੀਂ ਤਾਂ ਆਪ ਇੱਥੋਂ ਖਾਂਦੇ ਸੀ ਜੀ, ਬੱਚਿਆਂ ਨੂੰ ਇੱਥੋਂ ਪਨੀਰ ਵਗੈਰਾ ਲੈ ਕੇ ਜਾਂਦੇ ਸੀ ਸਾਰੇ।
ਕਿਵੇਂ ਲੱਗਾ ਅੱਜ ਦੇਖ ਕੇ ਤੁਹਾਡੇ ਮਨ ਨੂੰ?
ਮੇਰਾ ਤਾਂ ਜੀ ਮਨ ਨੂੰ ਬਸ ਅੰਦਰੋਂ ਉਬਾਲਾ ਉੱਠਿਆ ਜੀ।
ਜੀ।
ਬਹੁਤ ਗੁੱਸਾ ਲੱਗਿਆ ਮਨ ਨੂੰ ਵੀ ਜ਼ਹਿਰ ਖਵਾ ਰਿਹਾ ਬੋਪਾਰਾਏ, ਮਾਰਨਾ ਇਹਨੇ ਪਿੰਡ।
ਜੀ।
ਬਹੁਤ ਗਲਤ ਗੱਲ ਆ।
ਇਹ ਜਿਹੜਾ ਹੋਟਲ ਵਾਲਾ ਤੁਹਾਡੇ ਪਿੰਡ ਦਾ ਕਿ ਬਾਹਰੋਂ ਆ ਕਿਤੋਂ?
ਇਹ ਬਾਹਰੋਂ ਆਇਆ ਹੋਇਆ ਜੀ, ਹਰਿਆਣੇ ਤੋਂ। ਹੋ ਗਏ ਇਹਨੂੰ 30, 35 ਸਾਲ ਹੋ ਗਏ ਇਹਨੂੰ।
ਜੀ।
ਪਹਿਲਾਂ ਇਹਦਾ ਬਾਪੂ ਸੀ, ਬਾਪੂ ਇਹਦਾ ਵਧੀਆ ਕੰਮ ਕਰਦਾ ਸੀ, ਓਨਾ ਕੁ ਸਮਾਨ ਬਣਾਉਂਦਾ ਸੀ, ਓਨਾ ਕੁ ਵੇਚ ਦਿੰਦਾ ਇਹ ਫਾਲਤੂ ਫਰਿੱਜਾਂ 'ਚ ਲਾਤਾ, ਉੱਤੇ ਦੇਖੋ ਐਂ ਕੈਮੀਕਲਾਂ ਦਾ ਬਣਾਈ ਜਾਂਦਾ ਸਿੰਥੈਟਿਕ ਪਨੀਰ ਜੀ।
ਓਨਾ ਕੁ ਵੇਚ ਦਿੰਦਾ ਸੀ। ਜੀ।
ਮਾਰਨਾ ਲੋਕਾਂ ਨੂੰ ਇਹਨੇ।
ਜੇਕਰ ਵਿਭਾਗੀ ਸੈਂਪਲਾਂ ਵਿੱਚ ਇਹ ਫੇਲ ਹੋ ਗਿਆ ਤੇ ਪਿੰਡ ਕੀ ਕਾਰਵਾਈ ਕਰੂਗਾ?
ਪਿੰਡ ਇਹਦੀ ਦੁਕਾਨ ਨਹੀਂ ਖੁੱਲ੍ਹਣ ਦਿੰਦਾ ਜੀ।
ਜੀ।
ਹਾਂਜੀ, ਸੀਲ ਹੋਣੀ ਚਾਹੀਦੀ ਹੈ ਇਹਦੀ ਦੁਕਾਨ।
ਠੀਕ ਹੈ ਬਾਈ ਜੀ।
ਹਾਂਜੀ, ਹਾਂਜੀ।